ਹੁਣ ਤੀਜੀ ਗੱਲ ਕਿ ਇਹ ਜੌਬ ਵਾਸਤੇ ਅਪਲਾਈ ਕਿਵੇਂ ਕਰਨਾ। ਬੜੀ ਸਿਕਿਉਰ ਜੌਬ ਆ ਇਹ। ਇਦਾਂ ਦੀਆਂ ਜੌਬਸ ਦੇ ਵਿੱਚ ਐ ਜਿਵੇਂ ਰਾਈਟ now ਵੀ ਨਾ ਡਰਾਈਵਰਾਂ ਦੀ ਸ਼ਾਰਟੇਜ ਚੱਲ ਰਹੀ ਆ। ਜਿਵੇਂ ਆਪਾਂ ਨੂੰ ਲੀਗਲੀ ਇੱਥੇ ਇੱਕ ਸਾਲ ਦੇ ਵਿੱਚ 10 ਸਿਕ ਲੀਵਸ ਮਿਲਦੀਆਂ ਨੇ ਤੇ 20 ਹੌਲੀਡੇ ਪੇ ਹੁੰਦੀ ਆ। ਸਭ ਨੂੰ ਪਿਆਰ ਭਰੀ ਗੁੱਡ ਮਾਰਨਿੰਗ ਜੀ ਤੇ ਸਤਿ ਸ੍ਰੀ ਅਕਾਲ। ਰੀਸੈਂਟਲੀ ਆਪਣੀ ਵੀਡੀਓਜ਼ ਦੇ ਵਿੱਚ ਨਾ ਜਿਹੜੇ ਕਾਮਨ ਕੁਐਸਚਨ ਆਉਂਦੇ ਆ, ਉਹ ਬੱਸ ਡਰਾਈਵਿੰਗ ਦੀ ਜੌਬ ਕਿਵੇਂ ਦੀ ਆ, ਇਹ ਜੌਬ ਲੈਣੀ ਕਿੱਦਾਂ, ਅਪਲਾਈ ਕਿਵੇਂ ਕਰਨਾ, ਕੀ ਰਿਕੁਆਇਰਮੈਂਟਸ ਨੇ, ਪੇ ਕਿਵੇਂ ਦੀ ਆ, ਇਹ ਤਿੰਨ ਚਾਰ ਕੁਐਸਚਨ ਬੜੇ ਕਾਮਨ ਨੇ। ਤੇ ਮੈਂ ਸੋਚਿਆ ਵੀ ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਟਰਾਈ ਕਰਦੇ ਹਾਂ ਇਹ ਚੀਜ਼ ਕਵਰ ਕਰਨ ਦੀ ਕਿ ਇਹ ਜੌਬ ਹੈ ਕਿਵੇਂ ਦੀ, ਕਿਵੇਂ ਲੈਣੀ ਆ, ਕੀ ਹਿਸਾਬ ਕਿਤਾਬ ਆ ਸਾਰੀ ਜੌਬ ਦਾ। ਸੋ ਜੁੜੇ ਰਹੋ ਵੀਡੀਓ ਦੇ ਨਾਲ। ਲਾਈਕ ਨਹੀਂ ਕੀਤਾ ਤਾਂ ਪਲੀਜ਼ ਵੀਡੀਓ ਲਾਈਕ ਜ਼ਰੂਰ ਕਰ ਦਿਓ। ਤੇ ਜਿਵੇਂ ਮੈਂ ਮੈਂਸ਼ਨ ਕਰਦਾ ਹੁੰਦਾ ਕਿ ਪਹਿਲੇ ਤਕਰੀਬਨ 1 ਘੰਟੇ ਦੇ ਵਿੱਚ ਵਿੱਚ ਜਦੋਂ ਮੈਂ ਵੀਡੀਓ ਪਬਲਿਸ਼ ਕਰ ਦਿੰਦਾ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕਮੈਂਟ ਮੈਂ ਸਾਰੇ ਥੋਰੋਲੀ ਰੀਡ ਕਰਾਂ ਤੇ ਜਿਨ੍ਹਾਂ ਦੇ ਆਨਸਰ ਮੈਂ ਦੇ ਸਕਦਾ ਨਾਲ ਦੀ ਨਾਲ ਦੇਵਾਂ ਤੁਹਾਨੂੰ। ਸੋ ਠੀਕ ਹੈ ਜੀ, ਕਰਦੇ ਹਾਂ ਅੱਜ ਦੀ video start up. Every day ਆਪਣੀ ਡਿਊਟੀ ਡਿਫਰੈਂਟ ਵੀ ਹੋ ਸਕਦੀ ਹੈ, ਸੇਮ we, but ਲਗਭਗ ਡਿਫਰੈਂਟ ਹੀ ਹੁੰਦੀ ਆ। ਹਰੇਕ ਹਫਤਾ ਡਿਫਰੈਂਟ ਹੁੰਦਾ। ਛੁੱਟੀ ਹਫਤੇ ਵਿੱਚ 2 ਦਿਨ ਕਿਹੜੀ ਹੋਣੀ ਆ, ਉਹ ਵੀ ਡਿਫਰੈਂਟ ਹੁੰਦੀ ਆ, ਕਿਉਂਕਿ ਰੋਸਟਰ ਸਿਸਟਮ ਆ। ਤੇ ਬੱਸ ਆਪਾਂ ਨੂੰ ਐਲੋਕੇਟ ਹੋਈ ਹੁੰਦੀ ਆ। ਆਹ ਮੇਰੀ ਬੱਸ ਆ ਅੱਜ, ਇਹ ਲੈ ਕੇ ਜਾਣਾ ਆਪਾਂ, ਆਪਣੀ ਡਿਊਟੀ ਕੰਪਲੀਟ ਕਰਨੀ ਹੈ ਇਹਦੇ ਨਾਲ। ਇਹ ਬੱਸ ਮੈਂ ਪਹਿਲਾਂ ਸਟਾਰਟ ਕਰ ਗਿਆ ਸੀ, ਪ੍ਰੈਸ਼ਰ ਬਿਲਡ ਹੋ ਜਾਂਦਾ ਫਿਰ ਉਹਦੇ ਨਾਲ ਨਾ। ਆਪਾਂ ਬੱਸ ਚਾਰੇ ਪਾਸੇ ਚੈੱਕ ਕਰ ਲਈਦੀ ਹੈ ਚੰਗੀ ਤਰ੍ਹਾਂ ਵੀ ਕੋਈ ਡੈਮੇਜ ਨਾ ਹੋਵੇ, ਟਾਇਰਸ ਵਗੈਰਾ ਸਾਰੇ ਠੀਕ ਹੋਣ ਤੇ ਹੋਰ ਕੋਈ ਵੀ ਗੱਲਬਾਤ ਜਿਹੜੀਆਂ ਲੀਗਲ ਰਿਕੁਆਇਰਮੈਂਟਸ ਨੇ ਉਹ ਪੂਰੀਆਂ। ਵਾਹਿਗੁਰੂ ਸੱਚੇ ਪਾਤਸ਼ਾਹ। ਸਭ ਤੋਂ ਪਹਿਲਾਂ ਤਾਂ ਜੀ ਇੱਕ ਆਪਾਂ ਜਦੋਂ ਕੋਈ ਵੀ ਕੰਮ ਕਰਨਾ ਹੁੰਦਾ ਨਾ, ਤਾਂ ਆਪਣੀ ਇਹ ਬਹੁਤ ਜ਼ਰੂਰੀ ਹੁੰਦਾ ਵੀ ਆਪਾਂ ਉਹ ਕੰਮ ਲਾਈਕ ਕਰਾਂਗੇ ਕਿ ਨਹੀਂ, ਕਿਉਂਕਿ ਜੇ ਆਪਾਂ ਕੋਈ ਵੀ ਕੰਮ ਇਦਾਂ ਦਾ ਸਟਾਰਟ ਕਰ ਲਈਏ ਤੇ ਆਪਾਂ ਖੁਸ਼ ਹੋ ਕੇ ਨਾ ਕਰੀਏ, ਤਾਂ ਮੈਨੂੰ ਲੱਗਦਾ ਆਪਾਂ ਜ਼ਿਆਦਾ ਟਾਈਮ ਉਹ ਕਰ ਸਕਦੇ ਹਾਂ ਕੰਮ। ਸੋ ਮੈਂ ਪਹਿਲਾਂ ਤਾਂ ਬੱਸ ਡਰਾਈਵਿੰਗ ਦੀ ਗੱਲ ਕਰਦਾ ਵੀ ਇਹ ਜੌਬ ਹੈ ਕਿਵੇਂ ਦੀ, ਕਿਹੜੇ ਬੰਦੇ ਨੂੰ ਕਰਨੀ ਚਾਹੀਦੀ ਹੈ ਤੇ ਕਿਹਨੂੰ ਨਹੀਂ ਕਰਨੀ ਚਾਹੀਦੀ। ਦੋ ਤਿੰਨ ਗੱਲਾਂ ਨੇ ਜੀ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਤੁਹਾਨੂੰ ਡਰਾਈਵਿੰਗ ਪਸੰਦ ਹੋਣੀ ਚਾਹੀਦੀ ਆ। ਇਹ ਮੈਟਰ ਨਹੀਂ ਕਰਦਾ ਵੀ ਛੋਟੀ ਗੱਡੀ ਚਲਾ ਰਹੇ ਹੋ ਜਾਂ ਵੱਡਾ ਟਰੱਕ ਜਾਂ ਬੱਸ ਚਲਾ ਰਹੇ ਹੋ, ਡਰਾਈਵਿੰਗ ਪਸੰਦ ਹੋਣੀ ਚਾਹੀਦੀ ਆ। ਇਨ ਜਨਰਲ ਤੁਸੀਂ ਰੋਡ ਤੇ ਰਹਿਣਾ ਸਾਰਾ ਦਿਨ, ਤਾਂ ਉਹ ਤੁਹਾਨੂੰ ਮਤਲਬ ਇਹ ਨਹੀਂ ਵੀ ਤੁਹਾਨੂੰ ਚੰਗਾ ਲੱਗਦਾ ਰੋਡ ਤੇ ਰਹਿਣਾ ਸਾਰਾ ਦਿਨ ਤੇ ਤੁਸੀਂ ਇਹ ਕੰਮ ਫੜ ਲਵੋ। ਦੂਸਰੀ ਗੱਲ, ਤੁਸੀਂ ਇੱਥੇ ਹਰ ਤਰੀਕੇ ਦੇ ਬੰਦੇ ਦੇ ਨਾਲ ਡੀਲ ਕਰਨਾ, ਮਤਲਬ ਕਿ ਪੀਪਲ ਆਉਣੇ ਆ, ਲੋਟਸ ਆਫ ਪੀਪਲ, ਹਨਾ, ਵੀ ਉਹਦੇ ਵਿੱਚ ਚੰਗੇ ਵੀ ਹੁੰਦੇ ਆ, ਕੁਝ ਚੰਗੇ ਨਹੀਂ ਵੀ ਹੁੰਦੇ, ਕੁਝ ਗੁੱਸੇ ਹੁੰਦੇ ਆ। ਜਿਵੇਂ ਕਈ ਵਾਰ ਕੀ ਹੁੰਦਾ, ਕੋਈ ਬੱਸ ਲੇਟ ਚੱਲ ਰਹੀ ਹੈ, ਟ੍ਰੈਫਿਕ ਦੇ ਵਿੱਚ ਆ ਹਨਾ, ਤੇ ਪੈਸੇਂਜਰ ਨੇ ਕਿਸੇ ਅਪਾਇੰਟਮੈਂਟ ਤੇ ਜਾਣਾ ਸੀਗਾ, ਉਹ ਲੇਟ ਹੋ ਗਿਆ, ਤਾਂ ਆਬਵੀਅਸਲੀ ਉਹ ਥੋੜਾ ਹਾਈਪਰ ਹੋ ਜਾਂਦਾ, ਐਂਗਰੀ ਹੋ ਜਾਂਦੇ ਆ। ਤਾਂ ਜਿਹੜਾ ਵੀ ਡਰਾਈਵਰ ਅਗਲਾ ਨੈਕਸਟ ਆਇਆ, ਉਹਨੇ ਉਹਨੂੰ ਕਹਿਣਾ, ਯਾਰ ਤੂੰ ਲੇਟ ਹੋ ਗਿਆ। ਉਹਨੂੰ ਇਹ ਨਹੀਂ ਪਤਾ ਪੈਸੇਂਜਰ ਨੂੰ ਵੀ ਹੁਣ ਇਹ ਡਰਾਈਵਰ ਆਪਣੇ ਟਾਈਮ ਤੇ ਚੱਲ ਰਿਹਾ ਜਾਂ ਫਿਰ ਵਾਕਈ ਇਹ ਲੇਟ ਆ, ਕਿਉਂਕਿ ਲਾਸਟ ਬੱਸ ਮਿਸ ਹੋ ਗਈ। ਸੋ ਲੋਟਸ ਆਫ ਰੀਜ਼ਨ, ਅਲੱਗ-ਅਲੱਗ ਗੱਲਾਂ ਬਾਤਾਂ ਹੁੰਦੀਆਂ, ਕਿਸੇ ਦੀ ਕੋਈ ਹੋਰ ਰੀਜ਼ਨ ਹੋ ਸਕਦਾ ਨਾ। ਤਾਂ ਤੁਸੀਂ ਹਰੇਕ ਬੰਦੇ ਦੇ ਨਾਲ ਡੀਲ ਕਰਨਾ, ਪੈਸੇਂਜਰ ਆਉਣਾ ਤੁਹਾਡੇ ਕੋਲ, ਤੁਹਾਨੂੰ ਨਹੀਂ ਪਤਾ ਉਹਨੇ ਕਿਵੇਂ ਦਾ ਹੋਣਾ ਮੂਡ ਉਹਦਾ, ਤੇ ਤੁਸੀਂ ਉਸ ਚੀਜ਼ ਨੂੰ ਹੈਂਡਲ ਕਰਨਾ। ਜੇ ਤੁਸੀਂ ਇਹ ਗੱਲਾਂ ਦੇ ਉੱਤੇ ਅਪਸੈਟ ਹੋਣ ਲੱਗ ਗਏ, ਸਾਰਾ ਡੇ ਤੁਹਾਡਾ ਰੂਨ ਹੋ ਜਾਂਦਾ। ਤੇ ਨਿੱਕੀਆਂ ਨਿੱਕੀਆਂ ਗੱਲਾਂ ਨੇ, ਬਟ ਜੇ ਕੋਈ ਦਿਲ ਤੇ ਲੈ ਲਵੇ ਤਾਂ ਵੱਡੀਆਂ ਵੀ ਨੇ ਉਹਦੇ ਵਾਸਤੇ ਨਾ। ਸੋ ਇਹ ਦੋ ਤਿੰਨ ਗੱਲਾਂ ਨੇ ਜਿਹੜੀਆਂ ਕਿ ਆਪਾਂ ਨੂੰ ਬਹੁਤ ਧਿਆਨ ਦੇਣ ਦੀ ਲੋੜ ਆ। ਕਮਿਊਨੀਕੇਸ਼ਨ ਇਹਦੇ ਵਿੱਚ ਬਹੁਤ ਮੈਟਰ ਕਰਦੀ ਆ। ਕਮਿਊਨੀਕੇਸ਼ਨ ਤਾਂ ਮੈਟਰ ਕਰਦੀ ਆ, ਤੁਸੀਂ ਵੀ ਕਿਸੇ ਦੇ ਨਾਲ ਵੀ ਕਿਵੇਂ ਗੱਲ ਕਰਦੇ ਹੋ। ਹੁਣ ਕੋਈ ਗੁੱਸੇ 'ਚ ਆਇਆ ਤੇ ਤੁਸੀਂ ਮੂਹਰੇ ਗੁੱਸੇ ਹੋ ਗਏ, ਤਾਂ ਆਬਵੀਅਸਲੀ ਗੱਲ ਵੱਧ ਜਾਣੀ ਆ। ਸੋ ਇਹ ਤਾਂ ਦੋ ਤਿੰਨ ਗੱਲਾਂ ਬਾਤਾਂ ਨੇ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਕਾਮਲੀ ਇਹ ਚੀਜ਼ਾਂ ਦੇ ਨਾਲ ਡੀਲ ਕਰ ਸਕਦੇ ਹੋ ਤੇ ਤੁਸੀਂ ਡਰਾਈਵਿੰਗ ਇੰਜੋਏ ਕਰਦੇ ਹੋ, ਫਿਰ ਇਹ ਜੌਬ ਡੈਫੀਨੇਟਲੀ ਤੁਹਾਡੇ ਵਾਸਤੇ ਆ। ਬਹੁਤ ਹੀ ਇੰਜੋਏਬਲ ਜੌਬ ਆ। ਬਸ ਇਹ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਆ। ਸੋ ਜੇ ਇਹ ਚੀਜ਼ਾਂ ਟਿਕ ਕਰਦੀਆਂ ਤੁਹਾਡੇ ਨਾਲ, ਤਾਂ ਆਪਾਂ ਗੱਲਬਾਤ ਅੱਗੇ ਕਰਦੇ ਹਾਂ ਕਿ ਜੌਬ ਦੀਆਂ ਰਿਕੁਆਇਰਮੈਂਟਸ ਕੀ ਨੇ। ਅੱਛਾ, ਵੀਡੀਓ ਦੇ ਵਿੱਚ ਅੱਗੇ ਜਾ ਕੇ ਆਪਾਂ ਇਹ ਵੀ ਗੱਲ ਕਰਾਂਗੇ ਜੌਬ ਵਾਸਤੇ ਅਪਲਾਈ ਕਿਵੇਂ ਕਰੀਦਾ ਤੇ ਇਹਦੇ ਪੇ ਰੇਟ ਵਗੈਰਾ ਕਿਵੇਂ ਨੇ। ਬਟ ਉਸ ਤੋਂ ਪਹਿਲਾਂ ਇਹ ਜੌਬ ਦੀਆਂ ਰਿਕੁਆਇਰਮੈਂਟਸ ਕੀ ਨੇ, ਉਹਦੇ ਬਾਰੇ ਗੱਲਬਾਤ ਕਰ ਲਈਏ। ਸੋ newzealand ਦੇ ਵਿੱਚ ਡਰਾਈਵਿੰਗ ਲਾਇਸੈਂਸ ਕਿਵੇਂ work ਕਰਦੇ ਆ? ਡਰਾਈਵਿੰਗ ਲਾਇਸੈਂਸ ਦੀਆਂ ਕਲਾਸਿਸ ਹੁੰਦੀਆਂ ਨੇ। ਕਲਾਸਿਸ ਇਨ ਦਾ ਸੈਂਸ ਵੀ ਜਿਵੇਂ ਕਲਾਸ 1, ਕਲਾਸ 1 ਹੁੰਦੀ ਆ, ਉਹਦੇ ਸਿਰਫ ਤੁਸੀਂ ਕਾਰ ਚਲਾ ਸਕਦੇ ਹੋ ਜਾਂ ਇੱਕ ਸਰਟਨ weight ਤੋਂ ਘੱਟ ਦੇ ਟਰੱਕ, ਜਿਹੜੇ ਛੋਟੇ ਸਿਰਫ ਦੋ ਐਕਸਲ ਵਾਲੇ ਟਰੱਕ ਹੁੰਦੇ ਆ, ਉਹ ਚਲਾ ਸਕਦੇ ਹੋ। ਜਿਵੇਂ ਕਈ ਵਾਰ ਆਪਾਂ ਹਾਇਰ ਕਰਕੇ ਲੈ ਆਈਦਾ ਵੀ ਘਰ ਦੇ ਵਿੱਚ ਸਮਾਨ ਇਧਰੋਂ ਉਧਰ ਲੈ ਕੇ ਜਾਣਾ, ਉਹ ਚੀਜ਼ਾਂ। ਤੇ ਇਹ ਕਲਾਸ 5 ਤੱਕ ਜਾਂਦੇ ਆ, ਕਲਾਸ 2, 3, 4, 5। ਹੁਣ ਜਿਹੜੇ 2, 3, 4, 5 ਹੈ, weight ਦੇ ਹਿਸਾਬ ਨਾਲ ਆ, ਜਿਵੇਂ ਜਿਹੜਾ ਵੀ ਵਹੀਕਲ ਤੁਸੀਂ ਚਲਾਉਣਾ ਉਹਦਾ weight ਕਿੰਨਾ, ਨਾਲ ਦੀ ਨਾਲ ਕੰਬੀਨੇਸ਼ਨ। ਜਿਹੜਾ ਕਲਾਸ 5 ਦਾ ਟਰੱਕ ਦਾ ਲਾਇਸੈਂਸ ਆ ਜਾਂ ਹੈਵੀ ਵਹੀਕਲ ਦਾ ਲਾਇਸੈਂਸ ਜਿਹਨੂੰ ਕਹਿ ਦਿੰਦੇ ਆ, ਉਹਦੇ ਵਿੱਚ ਫਿਰ ਕੰਬੀਨੇਸ਼ਨ ਆ ਜਾਂਦਾ, ਜਿਵੇਂ ਟਰੱਕ ਦੇ ਨਾਲ ਟਰੇਲਾ ਜਾਂ ਬੀ ਟ੍ਰੇਨ ਹੋ ਗਈ ਜਾਂ ਸੈਮੀ ਹੋ ਗਿਆ, ਇਹ ਚੀਜ਼ਾਂ ਕਲਾਸ 5 ਤੱਕ ਜਾਂਦੀਆਂ। ਹਾਂ, ਕਲਾਸ 6 ਵੀ ਹੁੰਦਾ ਇੱਕ, ਬਟ ਉਹ ਇਹ ਚੀਜ਼ਾਂ 'ਚ ਨਹੀਂ ਆਉਂਦਾ, ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਸੋ ਬੱਸ ਵਾਸਤੇ ਆਪਾਂ ਨੂੰ ਕਲਾਸ 2 ਲਾਇਸੈਂਸ ਹੋਣਾ ਚਾਹੀਦਾ। ਜੇ ਤੁਹਾਡੀ ਜੌਬ ਲੱਗ ਗਈ ਤੇ ਤੁਸੀਂ ਰਿਕੁਆਇਰਮੈਂਟਾਂ ਜੌਬ ਦੀਆਂ ਪੂਰੀਆਂ ਕਰ ਰਹੇ ਹੋ, ਤਾਂ ਕਈ ਵਾਰ ਬੱਸ ਦੀ ਕੰਪਨੀ ਹੀ ਤੁਹਾਡਾ ਲਾਇਸੈਂਸ ਬਣਾ ਕੇ ਦੇ ਦਿੰਦੀ ਆ, ਪਰ ਤੁਹਾਡੇ ਕੋਲ ਕਲਾਸ 1 ਜਿਹੜਾ ਕਾਰ ਦਾ ਲਾਇਸੈਂਸ ਆ, ਉਹ ਜ਼ਰੂਰ ਹੋਣਾ ਚਾਹੀਦਾ ਤੇ 2 ਸਾਲ ਦਾ ਐਕਸਪੀਰੀਅੰਸ ਉਹਦਾ ਹੋਣਾ ਚਾਹੀਦਾ ਤੁਹਾਡੇ ਕੋਲ। ਹੁਣ ਕਰੀਏ ਗੱਲ ਦੂਜੀ ਰਿਕੁਆਇਰਮੈਂਟ ਦੀ, ਕਿਉਂਕਿ ਆਪਾਂ ਕਮਰਸ਼ੀਅਲੀ ਲੋਕਾਂ ਨੂੰ ਪੈਸੇਂਜਰਸ, ਪਬਲਿਕ ਆਪਣੀ ਗੱਡੀ ਬੱਸ ਦੇ ਵਿੱਚ ਆ ਕੇ ਬੈਠਣੀ ਆ, ਚਾਹੇ ਤੁਸੀਂ ਟੈਕਸੀ ਚਲਾ ਰਹੇ ਹੋ, ਚਾਹੇ ਤੁਸੀਂ ਬੱਸ ਚਲਾ ਰਹੇ ਹੋ, ਤੁਹਾਡੇ ਕੋਲ ਪੀ ਐਂਡੋਰਸਮੈਂਟ ਹੋਣੀ ਚਾਹੀਦੀ ਹੈ, ਜਿਹਨੂੰ ਕਿ ਪੈਸੇਂਜਰ ਐਂਡੋਰਸਮੈਂਟ ਕਹਿ ਦਿੰਦੇ ਆ। ਉਹਦੇ ਵਿੱਚ ਕੀ ਹੁੰਦਾ, ਜਦੋਂ ਤੁਸੀਂ ਅਪਲਾਈ ਕਰਦੇ ਹੋ, ਤੁਹਾਡੀ ਪੁਲਿਸ ਕਲੀਅਰੈਂਸ ਮੰਗਦੇ ਆ ਉਹ, ਜਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ, ਤੇ ਨਾਲ ਦੀ ਨਾਲ ਤੁਹਾਡਾ newzealand ਦੀ ਪੁਲਿਸ ਕਲੀਅਰੈਂਸ ਹੁੰਦੀ ਆ। ਸਾਰਾ ਰਿਕਾਰਡ ਚੈੱਕ ਹੁੰਦਾ ਵੀ ਤੁਹਾਨੂੰ ਕੋਈ ਟ੍ਰੈਫਿਕ ਟਿਕਟਸ ਤਾਂ ਨਹੀਂ ਮਿਲੀਆਂ ਹੋਈਆਂ ਜਾਂ ਕੋਈ ਤੁਸੀਂ ਐਕਸੀਡੈਂਟ ਜਾਂ ਇਨਸੀਡੈਂਟ ਤਾਂ ਨਹੀਂ ਕੀਤਾ ਹੋਇਆ, ਤੇ ਨਾਲ ਦੀ ਨਾਲ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਵੇ। ਮਤਲਬ ਆਪਣਾ ਸਾਫ਼ ਸੁਥਰਾ ਕਰੈਕਟਰ ਹੋਣਾ ਚਾਹੀਦਾ ਉਹਦੇ ਵਿੱਚ, ਤੇ ਆਪਣੀ ਡਰਾਈਵਿੰਗ ਦਾ ਜਿਹੜੀ ਵੀ ਹਿਸਟਰੀ ਆ ਉਹ ਥੋੜੀ ਵਧੀਆ ਹੋਣੀ ਚਾਹੀਦੀ ਆ, ਕਿਉਂਕਿ ਤੁਸੀਂ ਫਿਰ ਵੀ ਪੈਸੇਂਜਰ ਟਰੈਵਲ ਕਰਨੇ ਆ ਤੁਹਾਡੀ ਬੱਸ ਦੇ ਵਿੱਚ, ਹੈ ਨਾ। ਤੁਸੀਂ ਸਕੂਲ ਰਨ ਵੀ ਕਰਨੇ ਆ ਜਿਹਦੇ ਵਿੱਚ ਸਕੂਲ ਦੇ ਬੱਚੇ ਛੋਟੇ ਛੋਟੇ ਹੁੰਦੇ ਆ। ਸੋ ਇਹ ਇੱਕ ਬੜੀ ਇੰਪੋਰਟੈਂਟ ਰਿਕੁਆਇਰਮੈਂਟ ਆ ਪੈਸੇਂਜਰ ਐਂਡੋਰਸਮੈਂਟ। ਉਹ ਵੀ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਲਾਈਟ ਵਹੀਕਲ, ਛੋਟੇ ਵਹੀਕਲ ਦੀਆਂ, ਇੱਕ ਬਿਗ ਵਹੀਕਲ। ਆਪਾਂ ਜਿਹੜਾ ਬਿਗ ਵਹੀਕਲ ਵਾਲੀ ਆਪਾਂ ਉਹ ਕਰਦੇ ਆ। ਸੋ ਇਹ ਤਾਂ ਸੀਗੀਆਂ ਜੀ ਦੋ ਚੀਜ਼ਾਂ ਲੀਗਲ ਰਿਕੁਆਇਰਮੈਂਟਸ ਦੀਆਂ ਵੀ ਆਪਾਂ ਨੂੰ ਚਾਹੀਦਾ ਕੀ ਹੁੰਦਾ। ਸੋ ਆਪਾਂ ਦੋ ਗੱਲਾਂ ਕਰ ਚੁੱਕੇ ਆ ਕਿ ਇਹ ਜੌਬ ਕਿਹਨਾਂ ਵਾਸਤੇ ਬਣੀ ਆ ਤੇ ਦੂਸਰਾ ਇਸ ਜੌਬ ਦੀਆਂ ਲੀਗਲ ਰਿਕੁਆਇਰਮੈਂਟਸ ਕੀ ਨੇ, ਮਤਲਬ ਕਿਹੜੇ ਲਾਇਸੈਂਸ ਵਗੈਰਾ ਤੁਹਾਨੂੰ ਚਾਹੀਦੇ ਨੇ। ਹੁਣ ਤੀਜੀ ਗੱਲ ਕਿ ਇਹ ਜੌਬ ਵਾਸਤੇ ਅਪਲਾਈ ਕਿਵੇਂ ਕਰਨਾ। ਤੇ ਇਹ ਜੌਬ ਨੂੰ ਅਪਲਾਈ ਕਰਨ ਦਾ ਦੇਖੋ ਜੀ, ਜੇ ਤੁਸੀਂ newzealand ਦੇ ਵਿੱਚ ਆਲਰੇਡੀ ਹੈਗੇ ਹੋ ਤਾਂ ਗੂਗਲ ਤੇ ਜਾ ਕੇ ਸਰਚ ਕਰ ਲਓ। ਵੈਸੇ ਜਿਹੜੇ newzealand 'ਚ ਆਲਰੇਡੀ ਨੇ ਉਹਨਾਂ ਨੂੰ ਪਤਾ ਹੀ ਹੋਣਾ ਵੀ ਸੀਕ ਤੇ ਜਾਂ ਟ੍ਰੇਡਮੀ ਦੋ ਵੈਬਸਾਈਟਸ ਨੇ, ਇਹਦੇ ਉੱਤੇ ਸਾਰੀਆਂ ਜੌਬਸ ਪਬਲਿਸ਼ ਹੁੰਦੀਆਂ ਨੇ। ਮੋਸਟਲੀ ਸੀਕ ਤੇ ਹੁੰਦੀਆਂ ਅੱਜ ਕੱਲ੍ਹ ਜ਼ਿਆਦਾ, ਬਟ ਉੱਥੇ ਜਾ ਕੇ ਤੁਹਾਨੂੰ ਹੋਰ ਕੁਝ ਨਹੀਂ ਤਾਂ ਤੁਹਾਨੂੰ ਅੱਗੇ ਕਨੈਕਸ਼ਨ ਮਿਲ ਜਾਣਗੇ ਵੀ ਕਿਹੜੀਆਂ ਵੈਬਸਾਈਟਸ ਅਲੱਗ-ਅਲੱਗ ਬੱਸ ਕੰਪਨੀਆਂ ਦੀਆਂ ਹੈਗੀਆਂ ਨੇ। newzealand ਦੇ ਵਿੱਚ ਹਰ ਜਗ੍ਹਾ ਤੇ ਬੱਸ ਚੱਲਦੀ ਹੈ। ਦੇਖੋ, ਪਬਲਿਕ ਟਰਾਂਸਪੋਰਟ ਆ, ਪਬਲਿਕ ਟਰਾਂਸਪੋਰਟ ਤਾਂ ਹਰ ਕੰਟਰੀ ਵਾਸਤੇ ਇੰਪੋਰਟੈਂਟ ਹੁੰਦੀ ਉਹ, ਹੈ ਨਾ। ਤੇ ਮੈਨੂੰ ਐ ਵੀ ਲੱਗਦਾ ਹੁੰਦਾ ਵੀ ਇੱਕ ਬੜੀ ਸਿਕਿਉਰ ਜੌਬ ਆ ਇਹ। ਈਵਨ ਹੁਣ ਜਿਵੇਂ ਰਿਸੈਸ਼ਨ ਚੱਲ ਰਿਹਾ, ਜੌਬ ਮਾਰਕੀਟ ਕਾਫੀ ਡਾਊਨ ਆ, ਤਾਂ ਫਿਰ ਵੀ ਇਦਾਂ ਦੀਆਂ ਜੌਬਸ ਦੇ ਵਿੱਚ ਐ ਜਿਵੇਂ ਰਾਈਟ now ਵੀ ਨਾ ਡਰਾਈਵਰਾਂ ਦੀ ਸ਼ਾਰਟੇਜ ਚੱਲ ਰਹੀ ਆ। ਤੇ ਜਿਹੜੇ ਹੁਣ newzealand ਤੋਂ ਬਾਹਰ ਤੋਂ ਅਪਲਾਈ ਕਰ ਰਹੇ ਨੇ, ਤੁਸੀਂ ਗੂਗਲ ਤੇ ਜਾ ਕੇ ਫਿਰ ਵੀ ਭਰੋ ਵੀ bus driver jobs in New Zealand, ਤਾਂ ਉਹਦੇ ਉੱਤੇ ਤੁਹਾਨੂੰ ਅਲੱਗ-ਅਲੱਗ ਕਨੈਕਸ਼ਨ ਮਿਲ ਜਾਣਗੇ, ਉੱਥੇ ਜਾ ਕੇ ਅਪਲਾਈ ਕਰ ਦਿਓ। ਬਟ ਇੱਕ ਗੱਲ ਕਲੀਅਰ ਆ ਕਿ ਜਦੋਂ ਕਿਸੇ ਵੀ EMPLOYER ਨੇ, ਸਪੋਜ਼ ਕਰੋ ਮੇਰੀ ਬੱਸ ਕੰਪਨੀ ਆ ਤੇ ਮੈਂ ਕਿਸੇ ਨੂੰ ਰੱਖਣਾ, ਤਾਂ ਮੈਂ ਟਰਾਈ ਕਰੂੰਗਾ ਪਹਿਲਾਂ ਜਿਹੜਾ ਆਲਰੇਡੀ ਕੰਟਰੀ ਦੇ ਵਿੱਚ ਹੈਗਾ, ਕਿਉਂਕਿ ਮੈਨੂੰ ਕੰਮ ਘੱਟ ਕਰਨਾ ਪਊਗਾ ਉਹਦੇ ਵਾਸਤੇ, ਹੈ ਨਾ। ਨਹੀਂ ਤਾਂ ਫਿਰ ਵੀਜ਼ਾ, immigration ਤੇ ਹੋਰ ਸਾਰੇ ਕੰਮ ਵਧ ਜਾਂਦੇ ਆ। ਕੋਈ ਵੀ EMPLOYER ਇਹ ਨਹੀਂ ਚਾਹੁੰਦਾ, ਹਾਂ, ਅਨਲੈਸ ਉਹਦੀਆਂ ਜੋ ਰਿਕੁਆਇਰਮੈਂਟ ਨੇ ਉਹ ਪੂਰੀਆਂ ਨਾ ਹੁੰਦੀਆਂ ਹੋਣ ਕੰਟਰੀ ਦੇ ਵਿੱਚ, ਫਿਰ ਉਹ ਬਾਹਰ ਜਾਂਦੇ ਆ ਵੀ ਬਾਹਰੋਂ ਕਿਤੋਂ ਬੰਦੇ ਬੁਲਾਈਏ। ਸੋ ਇਹ ਤਾਂ ਹੋ ਗਈ ਜੀ ਅਪਲਾਈ ਕਰਨ ਦੀ ਗੱਲ। ਅਪਲਾਈ ਕਰਨ ਲੱਗੇ ਇੱਕ ਤੁਹਾਡੇ ਕੋਲ ਤੁਹਾਡਾ CV ਹੋਣਾ ਚਾਹੀਦਾ, ਕਰਿਕੂਲਮ ਵਿਟੇ, ਜਿਹਦੇ ਉੱਤੇ ਸਾਰੀਆਂ ਡਿਟੇਲਸ ਹੋਣੀਆਂ ਚਾਹੀਦੀਆਂ। ਨਾਲ ਦੀ ਨਾਲ ਇੱਕ ਕਵਰਿੰਗ ਲੈਟਰ ਹੋਣੀ ਚਾਹੀਦੀ ਹੈ। ਜੇ ਤੁਹਾਡੇ ਕੋਲ ਕੋਈ ਡਰਾਈਵਿੰਗ ਦਾ ਐਕਸਪੀਰੀਅੰਸ ਹੈਗਾ, ਉਹ CV ਦੇ ਵਿੱਚ ਐਡ ਕਰ ਦਿਓ। ਹੁਣ ਅਗਲੀ ਗੱਲ ਕਰੀਏ ਆਪਾਂ ਪੇ ਰੇਟ ਦੀ ਵੀ ਪੇ ਰੇਟ ਕੀ ਆ ਬੱਸ ਡਰਾਈਵਰਸ ਦਾ newzealand ਦੇ ਵਿੱਚ। ਮੈਂ newzealand ਦੀ ਗੱਲ ਕਰ ਰਿਹਾ। newzealand ਦੇ ਵਿੱਚ ਪੇ ਰੇਟ ਡਿਪੈਂਡ ਕਰਦਾ ਕਿ ਤੁਸੀਂ ਕਿਹੜੇ ਸ਼ਹਿਰ ਦੇ ਵਿੱਚ ਬੱਸ ਚਲਾ ਰਹੇ ਹੋ।
ਤੁਸੀਂ ਕੰਟਰੈਕਟ ਤੁਹਾਡਾ ਕਿਵੇਂ ਦਾ ਵਾ, ਹਨਾ? ਤੇ ਪੇ ਰੇਟ ਵੇਰੀ ਕਰਦਾ ਤਕਰੀਬਨ 28 ਡਾਲਰ ਸਟਾਰਟਿੰਗ ਤੋਂ ਲੈ ਕੇ 35, 36 ਡਾਲਰ, 28 ਡਾਲਰਸ ਤੋਂ 35 ਟੂ 36 ਡਾਲਰਸ ਪਰ ਆਵਰ, ਇੱਕ ਘੰਟੇ ਦਾ ਇਹ ਤੁਹਾਡੀ ਪੇ ਆ। ਪਲੱਸ ਉਹਦੇ ਉੱਤੇ ਹੌਲੀਡੇ ਪੇ, ਸਿਕ ਲੀਵ, ਜਿਵੇਂ ਆਪਾਂ ਨੂੰ ਲੀਗਲੀ ਇੱਥੇ ਇੱਕ ਸਾਲ ਦੇ ਵਿੱਚ 10 ਸਿਕ ਲੀਵਸ ਮਿਲਦੀਆਂ ਨੇ ਤੇ 20 ਹੌਲੀਡੇ ਪੇ ਹੁੰਦੀ ਆ, ਮਤਲਬ 20 ਹੌਲੀਡੇਜ਼ ਜਿਹੜੀਆਂ ਤੁਹਾਡੀਆਂ ਐਕਿਊਮੂਲੇਟ ਹੁੰਦੀਆਂ ਇੱਕ ਸਾਲ ਦੇ ਵਿੱਚ। ਉਹਦਾ ਕਹਿਣ ਦਾ ਕੀ ਮਤਲਬ ਆ ਵੀ ਇੱਕ ਸਾਲ ਦੇ ਵਿੱਚ ਜੇ ਤੁਸੀਂ ਇੱਕ ਮਹੀਨੇ ਦੀ ਛੁੱਟੀ ਲੈਣੀ ਹੈ, ਇੱਕ ਹਫ਼ਤੇ ਨੂੰ 5 ਵਰਕਿੰਗ ਡੇਜ਼ ਹੁੰਦੇ ਆ, ਤਾਂ ਤੁਸੀਂ ਇੱਕ ਮਹੀਨੇ ਦੀ ਛੁੱਟੀ ਪੇਡ ਲੈ ਸਕਦੇ ਹੋ, ਤੁਹਾਡੀ ਸਾਰੀ ਪੇ ਆਊਗੀ ਉਹਦੇ ਨਾਲ। ਤੇ ਦੂਸਰੀ ਗੱਲ, ਹੁਣ ਜਿਵੇਂ ਆਪਾਂ ਪੇ ਦੀ ਗੱਲ ਕਰਤੀ ਕਿ ਜੇ ਤੁਸੀਂ ਵੀਕਐਂਡ ਤੇ ਜਾਂ ਮੋਰ ਦੈਨ 8 ਆਵਰਸ ਇੱਕ ਦਿਨ ਦੇ ਵਿੱਚ ਕੰਮ ਕਰਦੇ ਆ ਤਾਂ ਟਾਈਮ ਐਂਡ ਅ ਕੁਆਟਰ ਜਾਂ ਟਾਈਮ ਐਂਡ ਹਾਫ ਉਹ ਵੀ ਮਿਲਦੇ ਨੇ, ਪਰ ਉਹ ਹਰੇਕ ਜਗ੍ਹਾ ਦੇ ਉੱਤੇ ਨਹੀਂ ਹੁੰਦੇ, ਉਹ ਵਨਸ ਅਗੇਨ ਤੁਹਾਡੇ ਕੰਟਰੈਕਟ ਤੇ ਡਿਪੈਂਡ ਕਰਦਾ ਵਾ। ਵੀਕਲੀ ਜੇ ਤੁਸੀਂ 5 ਦਿਨ ਕੰਮ ਕਰਦੇ ਹੋ, ਜਿਵੇਂ ਮੈਂ ਜਿੱਥੇ ਕੰਮ ਕਰਦਾ ਟੋਰੰਗੇ ਦੇ ਵਿੱਚ, ਵੀਕਲੀ ਜੇ ਤੁਸੀਂ 5 ਦਿਨ ਕੰਮ ਕਰਦੇ ਹੋ, ਤੁਹਾਡੇ around 45 to 50 hours on an average ਲੱਗ ਜਾਂਦੇ, ਮਤਲਬ 45 ਤੋਂ 50 ਘੰਟੇ ਇੱਕ ਹਫ਼ਤੇ ਦੇ। ਤੇ ਜੇ ਤੁਸੀਂ ਐਕਸਟਰਾ ਕੰਮ ਕਰਨਾ, ਉਹ ਵੀ ਕਰ ਸਕਦੇ ਹੋ, ਤੁਸੀਂ ਛੇਵੇਂ ਦਿਨ ਕੰਮ ਕਰ ਸਕਦੇ ਹੋ, ਜੋ ਕਿ ਲੀਗਲ ਰਿਕੁਆਇਰਮੈਂਟ 6 ਦਿਨ ਤੋਂ ਤੁਸੀਂ ਵੱਧ ਕੰਮ ਨਹੀਂ ਕਰ ਸਕਦੇ। ਸੋ 6 ਦਿਨ ਇੱਕ ਹਫ਼ਤੇ ਦੇ ਵਿੱਚ ਆਰਾਮ ਨਾਲ ਤੁਸੀਂ ਕੰਮ ਕਰ ਸਕਦੇ ਹੋ। ਸੋ ਇਹ ਸੀਗੀਆਂ ਜੀ ਗੱਲਾਂ ਬਾਤਾਂ, ਤੁਸੀਂ newzealand ਦੇ ਵਿੱਚ ਬੱਸ ਡਰਾਈਵਰ ਕਿਵੇਂ ਬਣ ਸਕਦੇ ਹੋ, ਇਹ ਜੌਬ ਕਿਹਦੇ ਵਾਸਤੇ ਬਣੀ ਆ ਤੇ ਕੀ ਇਹਦੀਆਂ ਰਿਕੁਆਇਰਮੈਂਟਸ ਨੇ। ਸੋ ਮੈਂ ਕੋਸ਼ਿਸ਼ ਕੀਤੀ ਆ ਕਿ ਥੋੜਾ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਸਕਾਂ। ਜੇ ਤੁਹਾਡੇ ਕੋਲ ਫਿਰ ਵੀ ਕੋਈ ਸਵਾਲ ਨੇ ਤਾਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਮੈਂ ਵੀਡੀਓ ਪਬਲਿਸ਼ ਕਰਦਾ, ਪਹਿਲਾਂ 1 ਘੰਟਾ ਮੈਂ ਟਰਾਈ ਕਰਦਾ ਨਾ ਕਿ ਜਿੰਨੇ ਕੁਐਸਚਨ ਮੈਂ ਆਨਸਰ ਦੇ ਸਕਾਂ। ਸੋ ਠੀਕ ਹੈ ਜੀ, ਛੋਟਾ ਜਿਹਾ ਉਪਰਾਲਾ ਕੀਤਾ ਸੀਗਾ, ਉਮੀਦ ਕਰਦੇ ਹਾਂ ਕਿ ਤੁਹਾਨੂੰ ਚੰਗਾ ਲੱਗਿਆ ਹੋਊਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕੀਤੇ ਬਿਨਾਂ ਨਾ ਜਾਇਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹ ਵੀ ਜ਼ਰੂਰ ਕਰ ਲਿਓ। ਬਾਕੀ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਆਪਣਾ ਪੇਜ urban guy, ਉਹਨੂੰ ਵੀ ਜ਼ਰੂਰ ਲਾਈਕ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।